ਸਾਰੇ ਉਡੀਕ ਕਰ ਰਹੇ ਸੀ ਕਿ rajvir jawanda ਕਦੋਂ ਠੀਕ ਹੋਵੇਗਾ ਤੇ ਕਦੋਂ ਉਹ ਠੀਕ ਹੋ ਕੇ ਆਪਣੇ ਘਰ ਦੇ ਵਿੱਚ ਆਵੇਗਾ। ਬੜੇ ਪੰਜਾਬੀ ਸਿੰਗਰ ਜਿਹੜੇ ਵਾਰ-ਵਾਰ rajvir jawanda ਨੂੰ ਮਿਲਣ ਜਾ ਰਹੇ ਨੇ, ਬੜੇ ਰਾਜਨੀਤਿਕ ਲੀਡਰ ਨੇ ਜਿਹੜੇ ਉਹ ਵੀ ਮਿਲਣ ਜਾ ਰਹੇ ਨੇ rajvir jawanda ਦਾ ਹਾਲ ਚਾਲ ਪੁੱਛਣਾ। ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਜਾ ਰਹੇ ਨੇ ਵੀ ਕਿਤੇ rajvir jawanda ਜੇਕਰ ਠੀਕ ਹੋ ਜੇ। ਪਰ ਹੁਣ ਡਾਕਟਰਾਂ ਨੇ ਕਹਿ ਦਿੱਤਾ ਕਿ ਜਿਹੜੀ rajvir jawanda ਦੀ ਸਥਿਤੀ ਹੈ ਉਹ ਹਾਲੇ ਵੀ ਬਹੁਤ ਜ਼ਿਆਦਾ ਨਾਜ਼ੁਕ ਬਣੀ ਹੋਈ ਆ। ਹਾਲੇ ਤੱਕ rajvir jawanda ਵੈਂਟੀਲੇਟਰ ਦੇ ਉੱਤੇ ਹੀ ਨੇ ਤੇ ਉਹਨਾਂ ਨੂੰ ਜਿਹੜਾ ਹਾਲੇ ਵੀ ਡਾਕਟਰਾਂ ਨੇ ਕਿਹਾ ਵੀ ਚੌਵੀ ਘੰਟੇ ਜਿਹੜੇ ਅਗਲੇ ਉਹਨਾਂ ਦੇ ਲਈ ਬਹੁਤ ਜ਼ਿਆਦਾ ਅਹਿਮ ਨੇ। ਅਗਲੇ ਚੌਵੀ ਘੰਟਿਆਂ ਦੇ ਵਿੱਚ ਕੀ ਹੋਵੇਗਾ ਉਹ ਰੱਬ ਹੀ ਜਾਣਦਾ। ਇਸ ਵੇਲੇ ਸਾਰਾ ਪੰਜਾਬ ਅਰਦਾਸਾਂ ਕਰ ਰਿਹਾ ਕਿ ਕਦੋਂ rajvir jawanda ਠੀਕ ਹੋਵੇਗਾ। ਹਰੇਕ ਬੰਦਾ ਜਿਹੜਾ ਵੀ ਰਾਜਵੀਰ ਜਵੰਦੇ ਨੂੰ ਜਾਣਦਾ ਸੀ ਭਾਵੇਂ ਨਹੀਂ ਜਾਣਦਾ ਸੀ, ਉਹ ਵੀ ਰਾਜਵੀਰ ਜਵੰਦੇ ਲਈ ਦੁਆਵਾਂ ਮੰਗ ਰਿਹਾ। ਰਾਜਵੀਰ ਜਵੰਦੇ ਦੇ ਪਿੰਡ ਦੇ ਵਿੱਚ ਵੀ ਗੁਰੂ ਘਰ ਦੇ ਵਿੱਚ ਜਿਹੜੀ ਅਰਦਾਸ ਹੋਈ ਆ ਵੀ ਸਾਡੇ ਪਿੰਡ ਦਾ ਜਿਹੜਾ ਨੌਜਵਾਨ rajvir jawanda ਉਹ ਇੱਕ ਵਧੀਆ ਸਿੰਗਰ ਹੈ, ਉਹ ਬਚ ਜਾਵੇ। ਸਾਡੇ ਲਈ ਉਹਨਾਂ ਨੇ ਬਹੁਤ ਕੁਝ ਕੀਤਾ ਹੈ। ਹੜ੍ਹਾਂ ਦੇ ਵਿੱਚ ਜਿਹੜੇ ਹੜ੍ਹ ਆਏ ਨੇ ਉਦੋਂ ਵੀ ਰਾਜਵੀਰ ਜਵੰਦੇ ਨੇ ਲੋਕਾਂ ਨੂੰ ਬਹੁਤ ਜ਼ਿਆਦਾ ਸਹਾਰਾ ਲਾਇਆ ਹੈਗਾ। rajvir jawanda ਦਾ ਦਿਮਾਗ ਜਿਹੜਾ ਬ੍ਰੇਨ ਹੈ ਉਹ ਕੋਈ ਜ਼ਿਆਦਾ ਕੰਮ ਨਹੀਂ ਕਰ ਰਿਹਾ, ਪਹਿਲਾਂ ਨਾਲੋਂ ਥੋੜ੍ਹਾ ਜਿਹਾ ਠੀਕ ਜ਼ਰੂਰ ਹੋਇਆ ਪਰ ਕੋਈ ਜ਼ਿਆਦਾ ਕੰਮ ਨਹੀਂ ਕਰ ਰਿਹਾ। rajvir jawanda ਦੇ ਹੱਥ ਅੰਗ ਪੈਰ ਜਿਹੜੇ ਉਹ ਸੁੰਨ ਹੋਏ ਪਏ ਨੇ, ਜਮਾ ਵੀ ਜਿਹੜੇ ਕੰਮ ਨਹੀਂ ਕਰ ਰਹੇ। ਦੋ ਜਗ੍ਹਾ ਤੋਂ ਰੀੜ੍ਹ ਦੀ ਹੱਡੀ ਟੁੱਟੀ ਹੋਈ ਹੈ, ਗਲ ਦਾ ਜਿਹੜਾ ਮਣਕਾ ਟੁੱਟਿਆ ਹੋਇਆ। ਇਹ ਤੁਸੀਂ ਜਾਣਦੇ ਹੋ ਵੀ rajvir jawanda ਜਦੋਂ ਸ਼ਿਮਲੇ ਨੂੰ ਜਾ ਰਿਹਾ ਸੀ ਆਪਣੀ ਬਾਈਕ ਦੇ ਉੱਤੇ ਤਾਂ ਉਹਨਾਂ ਦੇ ਅੱਗੇ ਜਿਹੜੇ ਦੋ ਸਾਹਣ ਆਉਂਦੇ ਆ, ਉਦੋਂ ਬਾਅਦ ਰਾਜਵੀਰ ਜਵੰਦੇ ਨੂੰ ਟੱਕਰ ਲੱਗਦੀ ਆ, ਜਿਹਦੇ ਕਰਕੇ ਰਾਜਵੀਰ ਜਵੰਦੇ ਦੇ ਨਾਲ ਇਹ ਬਹੁਤ ਭਿਆਨਕ ਐਕਸੀਡੈਂਟ ਹੁੰਦਾ। ਉਸ ਤੋਂ ਬਾਅਦ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ, ਜਿੱਥੋਂ ਦੇ ਹਸਪਤਾਲ ਦੇ ਡਾਕਟਰ ਜਿਹੜੇ ਜਵਾਬ ਦੇ ਜਾਂਦੇ ਆ, ਫਿਰ ਜਿਹੜਾ ਮੋਹਾਲੀ ਦੇ ਵਿੱਚ ਲੈ ਕੇ ਆਇਆ ਜਾਂਦਾ ਹੈਗਾ। ਉਸ ਟਾਈਮ ਜਿਹੜੀ ਰਾਜਵੀਰ ਜਵੰਦੇ ਦੀ ਸਥਿਤੀ ਉਹ ਬਹੁਤ ਜ਼ਿਆਦਾ ਮਾੜੀ ਸੀ, ਪਰ ਉਸਦੇ ਮਾਤਾ ਬਾਅਦ ਵਿੱਚ ਕਿਹਾ ਵੀ rajvir jawanda ਜਿਹੜਾ ਹੌਲੀ ਹੌਲੀ ਠੀਕ ਹੋ ਰਿਹਾ ਹੈਗਾ। ਲੋਕਾਂ ਨੇ ਬੜੀਆਂ ਪੋਸਟਾਂ ਪਾਈਆਂ, ਆਰ ਆਈ ਪੀ ਲਿਖ ਕੇ ਪਾਈਆਂ ਕਿ rajvir jawanda ਨਹੀਂ ਰਿਹਾ। ਪਰ ਉਸ ਵੇਲੇ ਜਿਹੜਾ ਰਾਜਵੀਰ ਜਵੰਦੇ ਦੇ ਮਾਮੇ ਨੇ ਵੀ ਦੱਸਿਆ ਵੀ ਰਾਜਵੀਰ ਜਵੰਦੇ ਦੀ ਜਿਹੜੀ ਸਥਿਤੀ ਆ ਉਹ ਹਾਲੇ ਠੀਕ ਆ, ਥੋੜ੍ਹੀ ਬਹੁਤੀ ਪਹਿਲਾਂ ਨਾਲੋਂ ਫਰਕ ਪਿਆ। ਪਰ ਅੱਜ ਫੇਰ ਜਦੋਂ ਰਾਜਵੀਰ ਜਵੰਦੇ ਨੂੰ ਲੈ ਕੇ ਡਾਕਟਰਾਂ ਦੀ ਅਪਡੇਟ ਆਈ ਤਾਂ ਡਾਕਟਰਾਂ ਨੇ ਕਿਹਾ ਕਿ rajvir jawanda ਦੀ ਜਿਹੜੀ ਸਥਿਤੀ ਹੈ ਉਹ ਹਾਲੇ ਵੀ ਬਹੁਤ ਨਾਜ਼ੁਕ ਬਣੀ ਹੋਈ ਆ। ਜ਼ਿਕਰਯੋਗ ਹੈ ਕਿ rajvir jawanda ਜਿਹੜਾ ਬਹੁਤ ਜ਼ਿਆਦਾ ਮਾੜੀ ਸਥਿਤੀ ਦੇ ਵਿੱਚ ਆ। ਚੌਵੀ ਘੰਟਿਆਂ ਦਾ ਸਮਾਂ ਜਿਹੜਾ ਡਾਕਟਰਾਂ ਨੇ ਦਿੱਤਾ ਤੇ ਲੋਕਾਂ ਨੂੰ ਵੀ ਕਿਹਾ ਡਾਕਟਰ ਨੇ ਵੱਧ ਤੋਂ ਵੱਧ ਅਰਦਾਸਾਂ ਕਰੋ, ਅਰਦਾਸਾਂ ਦੇ ਵਿੱਚ ਬਹੁਤ ਜਿਹੜੀ ਸ਼ਕਤੀ ਹੁੰਦੀ ਆ। ਕੁਝ ਸਾਲ ਪਹਿਲਾਂ rajvir jawanda ਦੇ ਪਿਤਾ ਦੀ ਦੋ ਹਜ਼ਾਰ ਇੱਕੀ ਦੇ ਵਿੱਚ ਡੈਥ ਹੋ ਗਈ ਸੀ। ਉਦੋਂ ਬਾਅਦ rajvir jawanda ਹੀ ਜਿਹੜਾ ਘਰ ਨੂੰ ਸੰਭਾਲ ਰਿਹਾ ਸੀ। ਉਹਨਾਂ ਦੇ ਮਾਤਾ ਬਚੇ ਨੇ ਤੇ ਨਾਲ ਉਹਨਾਂ ਦੀ ਵਾਈਫ ਤੇ ਦੋ ਬੱਚੇ ਨੇ। ਇਸ ਵੇਲੇ ਸਾਰੇ ਟੱਬਰ ਦਾ ਜਿਹੜਾ ਰੋ ਰੋ ਕੇ ਬੁਰਾ ਹਾਲ ਹੈ ਤੇ ਦਿਮਾਗ ਦੇ ਟੈਨਸ਼ਨ ਆ ਕਿ rajvir jawanda ਬਚੂਗਾ ਕਿ ਨਹੀਂ ਬਚੂਗਾ। ਉਹਨਾਂ ਦੀ ਪਤਨੀ, ਉਹਨਾਂ ਦੀ ਮਾਤਾ ਦਿਨ ਰਾਤ ਅਰਦਾਸ ਕਰ ਰਹੇ ਨੇ ਵੀ ਮੇਰਾ ਪੁੱਤ ਬਚ ਜੇ ਜਾਂ ਮੇਰੇ ਘਰ ਵਾਲਾ ਬਚ ਜਾਵੇ। ਪਰ ਦੋਸਤੋ ਇਸ ਵੇਲੇ ਡਾਕਟਰਾਂ ਨੇ ਕਹਿ ਦਿੱਤਾ ਵੀ ਜਿਹੜੀ ਸਥਿਤੀ ਆ ਉਹ ਬਹੁਤ ਜ਼ਿਆਦਾ ਨਾਜ਼ੁਕ ਬਣੀ ਹੋਈ ਆ।
ਤਾਂ ਤੁਸੀਂ ਸਾਰੇ ਅਰਦਾਸ ਕਰੋ ਵੀ ਰਾਜਵੀਰ ਜਵੰਦਾ ਛੇਤੀ ਠੀਕ ਹੋ ਕੇ ਸਾਡੇ ਵਿੱਚ ਆਵੇ। ਰਾਜਵੀਰ ਜਵੰਦਾ ਨੇ ਕਦੇ ਕੋਈ ਅਸ਼ਲੀਲ ਗੀਤ ਨਹੀਂ ਗਾਇਆ, ਕਦੇ ਮਾੜੀ ਹਰਕਤ ਨਹੀਂ ਕੀਤੀ ਤੇ ਇੱਕ ਵਧੀਆ ਪਹਿਰਾਵਾ ਪਾਇਆ। ਜਦੋਂ ਵੀ ਅਖਾੜਿਆਂ ਦੇ ਵਿੱਚ ਜਾਂਦਾ, ਕਿਤੇ ਵੀ ਜਾਂਦਾ ਤਾਂ ਹਰੇਕ ਨੂੰ ਪਿਆਰ ਕਰਦਾ, ਕੋਈ ਉਸ ਨੂੰ ਬੱਚਾ ਮਿਲ ਜਾਂਦਾ ਉਹਨਾਂ ਦੇ ਨਾਲ ਵੀ ਜਿਹੜਾ ਪਿਆਰ ਕਰਦਾ ਰਾਜਵੀਰ ਜਵੰਦਾ, ਤੇ ਵਧੀਆ ਜਿਹੜੀ ਦਸਤਾਰ ਸਜਾਉਂਦਾ ਹੈ ਨਾ, ਪੰਜਾਬੀਆਂ ਨੂੰ ਪ੍ਰੈਜ਼ੈਂਟ ਕਰਦਾ ਹੈਗਾ। ਤਾਂ ਦੋਸਤੋ, ਬਹੁਤ ਜ਼ਿਆਦਾ ਮਾੜਾ ਜਿਹੜਾ ਨੁਕਸਾਨ ਇਸ ਵੇਲੇ ਰਾਜਵੀਰ ਜਵੰਦਾ ਪਰਿਵਾਰ ਦਾ ਹੋਇਆ। ਛੇਤੀ ਠੀਕ ਹੋਵੇ, ਆਪਣੇ ਘਰ ਦੇ ਵਿੱਚ ਆਵੇ ਰਾਜਵੀਰ ਜਵੰਦਾ, ਅਸੀਂ ਇਹੀ ਦੁਆ ਕਰਦੇ ਆਂਗੇ।